ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, arvind kejariwal ਵੀ ਨਵੀਂ ਦਿੱਲੀ ਤੋਂ ਚੋਣ ਹਾਰ ਚੁੱਕੇ ਆ, ਤਿੰਨ ਵਾਰ ਦੇ ਮੁੱਖ ਮੰਤਰੀ ਉਹ ਦਿੱਲੀ ਦੇ ਵਿੱਚ ਰਹੇ ਆ। ਹੁਣ ਉਹਨਾਂ ਦਾ ਸਿਆਸੀ ਭਵਿੱਖ ਕੀ ਹੋਏਗਾ? ਕਿਉਂਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਤਾਂ ਉਹ ਹੈ ਹੀ ਨੇ, ਘਰ ਉਹ ਟਿਕ ਕੇ ਬਿਲਕੁਲ ਨਹੀਂ ਬੈਠਣਗੇ, ਉਹ ਪੂਰੇ ਭਾਰਤ ਦੇ ਵਿੱਚ ਪ੍ਰਚਾਰ ਕਰਨਗੇ। ਪਰ ਇਹ ਪ੍ਰਚਾਰ ਜਿਹੜਾ ਉਹ ਕਿਹੜੇ ਏਜੰਡੇ ਦੇ ਉੱਤੇ ਕਰਨਗੇ? BJP ਨੂੰ ਭੰਡਣਗੇ, ਦੱਸਣਗੇ EVM ਖਰਾਬ ਸੀਗੀ, ਪਰ ਉਹਨਾਂ ਦਾ ਜਿਹੜਾ ਸਿਆਸੀ ਭਵਿੱਖ ਹੈ ਇਹ 3, 4, 5 ਸਾਲ ਜਿਹੜਾ ਇਹ ਕਿਸ ਤਰ੍ਹਾਂ ਦਾ ਰਹਿਣ ਵਾਲਾ, ਕਿਵੇਂ ਦੇਖਦੇ ਹੋ arvind kejariwal ਦੇ ਆਉਣ ਵਾਲੇ ਸਮੇਂ ਨੂੰ?
ਦੇਖੋ, arvind kejariwal ਦੀ ਉਮੀਦ ਕਿਸੇ ਨੂੰ ਨਹੀਂ ਸੀ ਕਿ ਉਹ ਹਾਰ ਜਾਣਗੇ, ਪਰ ਉਹ ਨਵੀਂ ਦਿੱਲੀ ਤੋਂ ਹਾਰੇ। ਸਾਹਿਬ ਸਿੰਘ ਵਰਮਾ ਦੇ ਪੁੱਤਰ ਪ੍ਰਵੇਸ਼ ਵਰਮਾ ਨੇ ਉਹਨਾਂ ਨੂੰ ਹਰਾਇਆ। ਹੁਣ ਸਵਾਲ ਇਹ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਨੇ ਜਿਹੜੀਆਂ ਉਹ ਹੋਣੀਆਂ ਨੇ ਜਾ ਕੇ 29 ਦੇ ਵਿੱਚ, ਤੇ ਦਿੱਲੀ ਦੀਆਂ ਚੋਣਾਂ ਜਿਹੜੀਆਂ ਨੇ ਉਹ 30 ਦੇ ਵਿੱਚ ਹੋਣੀਆਂ ਨੇ।
ਬਿਲਕੁਲ,
ਸੋ ਅਗਲੇ 5 ਸਾਲ arvind kejariwal Aam Aadmi party ਦੀ ਸਿਆਸਤ ਨੂੰ ਕਿਵੇਂ ਅੱਗੇ ਵਧਾਉਣਗੇ, ਅਸਲ 'ਚ ਸਵਾਲ ਇਹ ਵੱਡਾ ਹੈ। ਹੁਣ ਦੋ ਤਿੰਨ ਤਰ੍ਹਾਂ ਦੇ ਰਾਹ arvind kejariwal ਦੇ ਅੱਗੇ ਨੇ।
ਜੀ।
ਅਗਰ ਤਾਂ ਉਹ ਵਿਧਾਇਕ ਬਣ ਜਾਂਦੇ, ਫਿਰ ਤਾਂ ਉਹ ਵਿਰੋਧੀ ਧਿਰ ਦੇ ਲੀਡਰ ਬਣ ਸਕਦੇ ਸੀ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ, ਤੇ ਉਹ ਆਪਣੀ ਵੱਡੀ ਭੂਮਿਕਾ ਅਦਾ ਕਰ ਸਕਦੇ ਸੀ। ਪਰ ਕਿਉਂਕਿ ਜਿਹੜੀ ਅੱਜ ਦੀ ਸਿਆਸਤ ਹੈ ਸੰਦੀਪ ਜੀ, ਇਹ ਬਦਲਾਖੋਰੀ ਦੀ ਸਿਆਸਤ ਹੈ।
ਜੀ,
ਕਿਤੇ ਨਾ ਕਿਤੇ ਹੁਣ ਇਹ ਕੋਸ਼ਿਸ਼ਾਂ ਹੋਣਗੀਆਂ ਕਿ arvind kejariwal ਦੇ ਉੱਪਰ ਉਹਨਾਂ ਦੀ ਸਰਕਾਰ ਦੇ ਸਮੇਂ ਰਿਕਾਰਡ ਚੈੱਕ ਕੀਤਾ ਜਾਵੇ, ਉਹਨਾਂ ਦੀ ਸਰਕਾਰ ਦੇ ਸਮੇਂ ਕੋਈ ਘੁਟਾਲੇ ਲੱਭੇ ਜਾਣ, ਕੋਈ ਖਾਮੀਆਂ ਕਮੀਆਂ ਲੱਭੀਆਂ ਜਾਣ। ਪੂਰੀ ਕੋਸ਼ਿਸ਼ ਹੋਣੀ ਹੈ ਕਿ ਹੁਣ arvind kejariwal ਨੂੰ ਵੀ ਨਵੇਂ ਸਿਰੇ ਤੋਂ ਜੇਲ੍ਹ ਭੇਜਿਆ ਜਾਵੇ। ਭਾਵੇਂ ਉਹਨਾਂ ਦੇ ਕਈ ਬਿਆਨ ਨੇ ਜਿਹੜੇ ਉਹਨਾਂ ਨੇ ਵੀ ਉਹ ਆਧਾਰ ਦਿੱਤਾ BJP ਨੂੰ ਜਿਹਦੇ ਨਾਲ BJP ਜਾਂਚ ਆਰੰਭ ਕਰ ਸਕਦੀ ਹੈ, ਪਰ arvind kejariwal ਹੁਣ ਆਮ ਆਦਮੀ ਪਾਰਟੀ ਨੂੰ ਦੇਸ਼ ਦੇ ਵਿੱਚ ਵੱਡੀ ਪਾਰਟੀ ਬਣਾਉਣ ਦਾ ਕੰਮ ਕਰਨਗੇ, ਕਿਉਂਕਿ ਦਿੱਲੀ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਹਾਰੀ ਹੈ, ਜੇ ਤੁਸੀਂ ਵੋਟ ਸ਼ੇਅਰ ਵੇਖੋ ਤੇ BJP ਨਾਲੋਂ 1.5% ਵੋਟ ਸ਼ੇਅਰ ਘੱਟ ਹੈ। BJP ਦਾ 45.88% ਹੈ ਔਰ ਆਮ ਆਦਮੀ ਪਾਰਟੀ ਦਾ 43.62% ਹੈ। ਕਾਂਗਰਸ ਤਾਂ ਜਮ੍ਹਾਂ ਹੀ ਰਹਿ ਗਈ ਨਾ, ਕਾਂਗਰਸ ਰਹਿ ਗਈ 6.39% ਤੇ। ਸੋ ਇਸ ਕਰਕੇ ਕਾਂਗਰਸ ਦੀ ਗੱਲ ਵੀ ਜ਼ਿਆਦਾ ਨਹੀਂ ਹੋ ਰਹੀ। ਹੁਣ ਸਵਾਲ ਇਹ ਹੈ ਕਿ arvind kejariwal ਦੀ ਭਵਿੱਖ ਦੀ ਸਿਆਸਤ ਕਿਵੇਂ ਹੋਏਗੀ, ਜਿਵੇਂ ਤੁਸੀਂ ਸਵਾਲ ਕੀਤਾ। ਦੇਖੋ, ਮੇਰਾ ਇਹ ਮੰਨਣਾ ਹੈ arvind kejariwal ਕੋਲੇ ਜਿਹੜਾ ਸਭ ਤੋਂ ਵੱਡਾ ਰਾਹ ਹੈ ਉਹ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਕਰਨ ਦੇ ਅਭਿਆਨ ਦੇ ਵਿੱਚ ਰੁੱਝਣਗੇ। ਆਮ ਆਦਮੀ ਪਾਰਟੀ ਕੌਮੀ ਪਾਰਟੀ ਹੈ, ਕੌਮੀ ਪਾਰਟੀ ਦਾ ਦਰਜਾ ਹੈ। ਹੁਣ ਉਹਨਾਂ ਦੀ ਕੋਸ਼ਿਸ਼ ਇਹ ਹੋਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਖੜ੍ਹਾ ਕੀਤਾ ਜਾਵੇ। ਦਿੱਲੀ ਦੇ ਵਿੱਚ ਉਹ ਲਗਾਤਾਰ ਸਰਗਰਮ ਰਹਿਣਗੇ। ਇਹਦੇ ਨਾਲ ਨਾਲ ਜਿਹੜੇ ਵੀ ਸੂਬਿਆਂ ਦੇ ਵਿੱਚ ਹੁਣ ਵੋਟਾਂ ਪੈਣੀਆਂ ਨੇ ਆਉਣ ਵਾਲੇ ਸਮੇਂ, ਜਿਵੇਂ ਹੁਣ ਬਿਹਾਰ 'ਚ ਵੋਟਾਂ ਪੈਣੀਆਂ ਨੇ, ਹੁਣ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਉਹ ਆਮ ਆਦਮੀ ਪਾਰਟੀ ਨੂੰ ਬਿਹਾਰ ਦੀਆਂ ਚੋਣਾਂ ਦੇ ਵਿੱਚ ਉਤਾਰਨ, ਉੱਥੇ ਤਕੜਾ ਕਰਨ, ਕਿਉਂਕਿ ਇੱਕੋ ਇੱਕ ਏਜੰਡਾ ਜਦੋਂ arvind kejariwal ਕੌਮੀ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਇੱਕੋ ਇੱਕ ਏਜੰਡਾ ਹੁਣ ਉਹਨਾਂ ਦੇ ਸਾਹਮਣੇ ਬਚਦਾ ਹੈ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਤਕੜਾ ਕਿਵੇਂ ਕਰਨਾ ਹੈ, ਔਰ ਦੂਸਰਾ ਉਹਨਾਂ ਨੇ ਆਪਣੇ ਆਪ ਨੂੰ ਕੌਮੀ ਸਿਆਸਤ ਦੇ ਵਿੱਚ ਸਰਗਰਮ ਕਿਵੇਂ ਰੱਖਣਾ ਹੈ।
ਬਿਹਾਰ 'ਚ ਵੋਟਾਂ, ਬਿਲਕੁਲ
ਇੱਕ ਹੋਰ ਮੇਰੇ ਜ਼ਿਹਨ ਦੇ ਵਿੱਚ ਰਸਤਾ ਹੈ ਜਿਹੜਾ arvind kejariwal ਅਪਣਾ ਸਕਦੇ ਨੇ।
ਜੀ ਡੱਲਾ ਸਾਹਿਬ।
ਜਿਹੜੀ ਸਾਡੀ ਸਿਆਸਤ ਹੈ ਨਾ, ਇਹ ਬਹੁਤ ਬਦਲਾ ਲਊ ਸਿਆਸਤ ਹੈ। ਤੁਸੀਂ ਵੇਖੋ, ਜਦੋਂ ਸਰਕਾਰਾਂ ਹਟਦੀਆਂ ਨੇ ਤੇ ਨਵੀਂ ਆਉਣ ਵਾਲੀ ਸਰਕਾਰ ਦੀ ਕੋਸ਼ਿਸ਼ ਹੁੰਦੀ ਹੈ ਕਿ ਪੁਰਾਣੀ ਸਰਕਾਰ ਦੇ ਘੁਟਾਲੇ ਕੱਢ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ।
ਜੀ
ਇਹ ਅਸੀਂ ਅਕਸਰ ਦੇਖਦੇ ਹਾਂ। ਹੁਣ ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਇੱਕ ਵੱਡੀ ਭੂਮਿਕਾ ਅਦਾ ਕਰਨਗੇ ਔਰ ਕਿਤੇ ਨਾ ਕਿਤੇ ਭਗਵੰਤ ਮਾਨ arvind kejariwal ਨੂੰ ਇੱਕ ਸੁਰੱਖਿਅਤ ਰਾਹ ਦੇ ਸਕਦੇ ਨੇ ਪਾਰਲੀਮੈਂਟ ਵਿੱਚ ਜਾਣ ਦਾ।
ਜੀ,
ਸੋ ਮੈਨੂੰ ਇਹ ਲੱਗਦਾ ਹੈ ਕਿ ਹੁਣ ਆਉਣ ਵਾਲੇ ਦਿਨਾਂ 'ਚ ਆਮ ਆਦਮੀ ਪਾਰਟੀ ਇਹ ਫੈਸਲਾ ਕਰ ਸਕਦੀ ਹੈ ਕਿ ਅਸੀਂ arvind kejariwal ਨੂੰ ਰਾਜ ਸਭਾ 'ਚ ਭੇਜੀਏ।
ਉਹ ਕਿਦਾਂ ਡੱਲਾ ਸਾਹਿਬ? ਪਰ ਡੱਲਾ ਸਾਹਿਬ, ਸਵਾਲ ਇੱਥੇ, arvind kejariwal ਇੱਕ ਤੇ ਪੰਜਾਬ ਤੋਂ ਕਿਵੇਂ ਰਾਜ ਸਭਾ ਜਾਣਗੇ, ਕਿਉਂਕਿ ਮੈਂਬਰ ਪੂਰੇ ਆ।
ਜੀ।
ਜੇ ਕਿਸੇ ਨੂੰ ਇਹ ਕਿਹਾ ਜਾਵੇ, ਕਿਸੇ ਰਾਜ ਸਭਾ ਮੈਂਬਰ ਨੂੰ ਵੀ ਤੁਸੀਂ ਆਪਣੀ ਸੀਟ ਛੱਡ ਦਿਓ, ਤਾਂ ਫਿਰ ਸਵਾਤੀ ਮਾਲੀਵਾਲ ਉਹਦੀ ਉਦਾਹਰਣ ਸਾਰਿਆਂ ਦੇ ਸਾਹਮਣੇ ਆ।
ਨਹੀਂ, ਦੇਖੋ, ਪਾਰਟੀ ਦੇ ਕਨਵੀਨਰ ਨੇ arvind kejariwal. ਤੁਸੀਂ ਦੇਖੋ, ਪੁਰਾਣੇ ਸਮਿਆਂ ਦੇ ਵਿੱਚ ਅਗਰ ਬੀਬੀ ਸੋਨੀਆ ਗਾਂਧੀ ਨਹੀਂ ਜਿੱਤੇ ਸੀ ਤੇ ਉਹ ਰਾਜ ਸਭਾ 'ਚ ਗਏ। ਪੋਲੀਟੀਕਲ ਪਾਰਟੀਆਂ ਦੇ ਵਿੱਚ ਅਕਸਰ ਇਹ ਹੁੰਦਾ ਹੈ, ਸੁਖਦੇਵ ਸਿੰਘ ਢੀਂਡਸਾ ਨਹੀਂ ਜਿੱਤੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ, ਤੇ ਜਦੋਂ sukhbir singh badal Faridkot ਤੋਂ ਹਾਰੇ ਸੀ ਤੇ sukhbir singh badal ਨੂੰ ਰਾਜ ਸਭਾ ਭੇਜਿਆ ਤੇ ਅਟਲ ਬਿਹਾਰੀ ਵਾਜਪਾਈ ਨੇ ਉਹਨਾਂ ਨੂੰ ਮੰਤਰੀ ਬਣਾਇਆ, ਕੈਬਨਿਟ ਮੰਤਰੀ ਬਣਾਇਆ।
ਮੰਤਰੀ ਵੀ ਬਣਾਇਆ।
ਸੋ ਤੁਸੀਂ ਦੇਖੋ, ਬਹੁਤ ਸਾਰੇ ਮੰਤਰੀ ਇਹੋ ਜਿਹੇ ਬਣੇ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ 'ਚ ਜਿਹੜੇ ਪਹਿਲਾਂ ਮੈਂਬਰ ਵੀ ਨਹੀਂ ਸੀ, ਉਹਨਾਂ ਨੂੰ ਮੰਤਰੀ ਬਣਾਇਆ ਤੇ ਬਾਅਦ ਦੇ ਵਿੱਚ ਰਾਜ ਸਭਾ 'ਚ ਲੈ ਕੇ ਗਏ। Ravneet Bittu ਨੂੰ BJP ਨੇ ਮੰਤਰੀ ਬਣਾਤਾ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਰਾਜ ਸਭਾ 'ਚ ਲੈ ਗਏ ਰਾਜਸਥਾਨ ਤੋਂ। ਸੋ ਹੁਣ ਮੌਕਾ ਹੈ, ਆਮ ਆਦਮੀ ਪਾਰਟੀ ਨੇ ਤੈਅ ਕਰਨਾ ਹੈ ਕਿ ਅਸੀਂ arvind kejariwal ਨੂੰ ਕੌਮੀ ਸਿਆਸਤ ਦਾ ਵੱਡਾ ਚਿਹਰਾ ਕਿਵੇਂ ਬਣਾਉਣਾ ਹੈ। ਹੁਣ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਇਹ ਹੋਣੀ ਹੈ ਕਿ ਅਸੀਂ arvind kejariwal ਨੂੰ ਦੇਸ਼ ਦੀ ਸਿਆਸਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਖੜਾ ਕਰੀਏ। ਹੁਣ ਉਹਦਾ ਇੱਕੋ ਇੱਕ ਰਾਹ ਹੈ। ਮੈਨੂੰ ਇਹ ਲੱਗਦਾ ਹੈ ਕਿ arvind kejariwal ਨੂੰ ਆਮ ਆਦਮੀ ਪਾਰਟੀ ਪੰਜਾਬ ਤੋਂ ਰਾਜ ਸਭਾ 'ਚ ਭੇਜੇਗੀ। ਰਾਜ ਸਭਾ ਦੇ ਆਮ ਆਦਮੀ ਪਾਰਟੀ ਦੇ ਕਿਸੇ ਵੀ ਮੈਂਬਰ ਤੋਂ ਪਾਰਟੀ ਹਿੱਤ 'ਚ ਅਸਤੀਫਾ ਲਿਆ ਜਾ ਸਕਦਾ ਹੈ। ਅਗਰ ਕੇਜਰੀਵਾਲ ਨੂੰ ਰਾਜ ਸਭਾ 'ਚ ਭੇਜਣ ਦੀ ਗੱਲ ਹੋਣੀ ਹੈ ਸੰਦੀਪ ਜੀ, ਤੇ ਕੋਈ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਰਾਜ ਸਭਾ ਮੈਂਬਰ ਹੈ ਉਹ ਅਸਤੀਫਾ ਦੇਣ ਨੂੰ ਤਿਆਰ ਹੋ ਜਾਏਗਾ।
ਬਿਲਕੁਲ ਠੀਕ ਹੈ ਤੁਸੀਂ ਕਹਿ ਰਹੇ ਹੋ, ਕਿਉਂਕਿ ਮਿੱਤਲ ਸਾਹਿਬ ਕੋਠੀ ਤਾਂ ਆਪਣੀ ਪਹਿਲਾਂ ਹੀ ਦੇ ਚੁੱਕੇ ਆ।
ਜੀ
ਜਦੋਂ ਕੇਜਰੀਵਾਲ ਹੋਣਾਂ ਤੇ ਇਲਜ਼ਾਮ ਲੱਗੇ ਵੀ ਸ਼ੀਸ਼ ਮਹਿਲ ਬਣਾ ਲਿਆ, ਖਾਲੀ ਕਰਵਾਇਆ ਗਿਆ, ਤਾਂ ਅੱਜ ਕੱਲ੍ਹ ਰਾਜ ਸਭਾ ਮੈਂਬਰ ਆ ਜਿਹੜੇ Jalandhar ਤੋਂ ਅਸ਼ੋਕ ਮਿੱਤਲ ਸਾਹਿਬ, ਉਹਨਾਂ ਦੀ ਕੋਠੀ 'ਚ ਕੇਜਰੀਵਾਲ ਸਾਹਿਬ ਰਹਿ ਰਹੇ ਆ, ਤੇ ਹੋ ਸਕਦਾ ਕੋਈ ਮੈਂਬਰ ਖਾਲੀ ਵੀ ਕਰ ਦੇਵੇ ਆਪਣੀ ਸੀਟ। ਪਰ ਸਵਾਲ ਡੱਲਾ ਸਾਹਿਬ ਉਹੀ ਆ, ਕਰੂ ਕਿਹੜਾ?
ਨਹੀਂ, ਦੇਖੋ, ਇਹ ਤਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਇਹ ਵਿਚਾਰ ਉੱਠੇਗਾ ਜੋ ਮੇਰੀ ਰਾਜਨੀਤਿਕ ਸਮਝ ਕਹਿੰਦੀ ਹੈ, ਕਿਉਂਕਿ ਅਗਰ narinder modi ਦੇ ਸਾਹਮਣੇ arvind kejariwal ਨੂੰ ਆਮ ਆਦਮੀ ਪਾਰਟੀ ਨੇ ਖੜਾ ਰੱਖਣਾ ਹੈ, ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੋਰ ਤਕੜਾ ਕਰਨਾ ਹੈ। ਬਹੁਤ ਸਾਰੇ ਲੋਕ ਜਾਂ ਵਿਰੋਧੀ ਇਹ ਇਲਜ਼ਾਮ ਲਾਉਂਦੇ ਸੀ ਕਿ ਅਗਰ arvind kejariwal ਦਿੱਲੀ 'ਚ ਹਾਰ ਗਏ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਬਣ ਜਾਣਗੇ, ਪੰਜਾਬ 'ਚ ਚਲੇ ਜਾਣਗੇ। ਅਜਿਹਾ arvind kejariwal ਭੁੱਲ ਕੇ ਵੀ ਨਹੀਂ ਕਰਨਗੇ, ਅਜਿਹਾ ਉਹ ਕਦੇ ਨਹੀਂ ਕਰਨਗੇ, ਕਿਉਂਕਿ ਇੱਕ ਬਣੀ ਬਣਾਈ ਸਰਕਾਰ ਦੇ ਵਿੱਚ ਉਹ ਨਾ ਤਾਂ ਕੋਈ ਅਹੁਦਾ ਲੈਣਗੇ, ਨਾ ਉਹਨਾਂ ਨੇ ਪੰਜਾਬ 'ਚ ਆ ਕੇ ਕੋਈ ਵਿਧਾਨ ਸਭਾ ਦੀ ਚੋਣ ਲੜਨੀ ਹੈ ਔਰ ਨਾ ਹੀ ਉਹ ਮੁੱਖ ਮੰਤਰੀ ਬਣਨਗੇ।
ਕਦੀ ਵੀ ਨਹੀਂ ਕਰਨਗੇ।
ਮੈਨੂੰ ਇਹ ਲੱਗਦਾ ਹੈ ਕਿ ਭਗਵੰਤ ਮਾਨ ਵੀ ਚਾਹਣਗੇ ਕਿ ਅਗਰ arvind kejariwal ਕਿਸੇ ਵੀ ਅਸੀਂ ਰਾਜ ਸਭਾ ਮੈਂਬਰ ਤੋਂ ਸੀਟ ਖਾਲੀ ਕਰਾ ਕੇ ਉੱਥੇ arvind kejariwal ਨੂੰ ਭੇਜ ਦਈਏ, ਕਿਉਂਕਿ 94-95 ਸੀਟਾਂ ਆਮ ਆਦਮੀ ਪਾਰਟੀ ਕੋਲੇ ਹੈ, arvind kejariwal ਦੀ ਮੈਂਬਰੀ ਨੂੰ ਕੋਈ ਚੁਣੌਤੀ ਨਹੀਂ ਹੋਣੀ, ਬੜੀ ਆਸਾਨੀ ਨਾਲ ਉਹਨਾਂ ਨੇ ਰਾਜ ਸਭਾ ਦੀ ਸੀਟ ਜਿੱਤ ਲੈਣੀ।
ਹੁਣ ਨਹੀਂ ਹੋਣੀ।
ਔਰ ਅਗਰ ਕੇਜਰੀਵਾਲ ਰਾਜ ਸਭਾ 'ਚ ਪਹੁੰਚ ਗਏ ਤੇ ਫਿਰ ਤੁਸੀਂ ਕੇਜਰੀਵਾਲ ਦੇ ਤੇਵਰ ਉਸੇ ਤਰ੍ਹਾਂ ਦੇ ਦੇਖੋਗੇ ਦੇਸ਼ ਦੀ ਸਿਆਸਤ ਦੇ ਵਿੱਚ। ਔਰ ਮੈਨੂੰ ਇਹ ਲੱਗਦਾ ਹੈ ਕਿ arvind kejariwal ਨੂੰ ਇਹ ਫੈਸਲਾ ਬਹੁਤ ਪਹਿਲਾਂ ਹੀ ਕਰ ਲੈਣਾ ਚਾਹੀਦਾ ਸੀ। ਦੇਖੋ, ਉਹ ਦੋ ਤਿੰਨ ਵਾਰ ਦਿੱਲੀ ਦੇ ਮੁੱਖ ਮੰਤਰੀ ਬਣੇ, ਮੈਂ ਅੱਗੇ ਵੀ ਇੱਕ ਵਾਰ ਗੱਲ ਕੀਤੀ ਸੀ, ਉਹ ਤਿੰਨ ਵਾਰ ਮੁੱਖ ਮੰਤਰੀ ਬਣ ਗਏ।
ਬਿਲਕੁਲ, ਤਿੰਨ ਵਾਰ ਬਣੇ
ਉਹਨਾਂ ਨੂੰ ਚਾਹੀਦਾ ਸੀ ਕਿ ਉਹ ਦਿੱਲੀ ਦੇ ਵਿੱਚ ਲੋਕਲ ਸਥਾਨਕ ਲੀਡਰਸ਼ਿਪ ਨੂੰ ਰਾਹ ਦੇ ਕੇ, ਜਦੋਂ ਮੈਂਬਰ ਪਾਰਲੀਮੈਂਟ ਰਾਜ ਸਭਾ 'ਚ ਜਾ ਰਹੇ ਸੀ ਆਮ ਆਦਮੀ ਪਾਰਟੀ ਦੇ, ਜਦੋਂ ਸੰਜੇ ਸਿੰਘ ਉਹਨਾਂ ਨੂੰ ਭੇਜਿਆ ਗਿਆ, ਇੱਕ ਅੱਧੇ ਹੋਰ ਉਹਨਾਂ ਨੇ ਮੈਂਬਰ ਭੇਜੇ, ਚਾਹੀਦਾ ਇਹ ਸੀ ਕਿ arvind kejariwal ਉਸ ਵੇਲੇ ਰਾਜ ਸਭਾ 'ਚ ਜਾਂਦੇ ਔਰ ਪਾਰਟੀ ਦੀ ਕਮਾਂਡ ਬਾਅਦ ਦੇ ਵਿੱਚ ਵੀ ਉਹਨਾਂ ਨੇ ਬੀਬੀ ਆਤਸ਼ੀ ਨੂੰ ਦਿੱਤੀ ਬਤੌਰ ਮੁੱਖ ਮੰਤਰੀ, ਸੋ ਉਹ ਬਾਕੀ ਲੀਡਰਸ਼ਿਪ ਨੂੰ ਉਭਾਰਦੇ ਤੇ ਖੁਦ ਅਗਰ ਉਹ ਰਾਜ ਸਭਾ 'ਚ ਹੁੰਦੇ ਤੇ ਉਹ ਆਪਣੀ ਭੂਮਿਕਾ ਜ਼ਿਆਦਾ ਵੱਡੀ ਕਰ ਸਕਦੇ ਸੀ। ਪਰ ਹੁਣ ਵੀ ਵੇਲਾ ਆਮ ਆਦਮੀ ਪਾਰਟੀ ਅਗਰ arvind kejariwal ਨੂੰ ਰਾਜ ਸਭਾ 'ਚ ਭੇਜਦੀ ਹੈ ਸੰਦੀਪ ਜੀ, ਉਹਦੇ ਨਾਲ ਇੱਕ ਵਾਰੀ ਫੇਰ ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਪਾਸੇ narinder modi ਤੇ ਦੂਜੇ ਪਾਸੇ ਰਾਜ ਸਭਾ ਦੇ ਵਿੱਚ arvind kejariwal, ਇਹ ਸਾਨੂੰ ਨਜ਼ਰ ਆ ਸਕਦਾ। ਤੁਸੀਂ ਵੇਖੋ, ਅਖਿਲੇਸ਼ ਯਾਦਵ Lok Sabha ਮੈਂਬਰ, ਰਾਹੁਲ ਗਾਂਧੀ Lok Sabha ਮੈਂਬਰ, ਪ੍ਰਿਯੰਕਾ ਗਾਂਧੀ ਪਹਿਲਾਂ ਰਾਜ ਸਭਾ ਦੇ ਵਿੱਚ ਸੀ, ਹੁਣ ਪ੍ਰਿਯੰਕਾ ਗਾਂਧੀ ਵੀ ਆ ਗਏ ਨੇ ਲੋਕ ਸਭਾ ਦੇ ਵਿੱਚ।
ਜੀ। ਬਿਲਕੁਲ।
ਸੋ ਜਿਹੜੀ ਭਵਿੱਖ ਦੀ ਜਿਹੜੀ ਪੀੜ੍ਹੀ ਹੈ ਸਿਆਸਤ ਵਾਲੀ, arvind kejariwal ਦੀ ਉਮਰ ਮੈਨੂੰ ਲੱਗਦਾ ਹਜੇ 52 53 ਇਹਦੇ ਨਜ਼ਦੀਕ ਹੀ ਆ, 50 52 53 ਜਾਂ ਚਲੋ 55 ਹੋਏਗੀ, ਇਸ ਤੋਂ ਜ਼ਿਆਦਾ ਨਹੀਂ।
50 55 ਦਾ
ਸੋ ਹਜੇ arvind kejariwal ਕੋਲੇ ਬਹੁਤ ਵੱਡੀ ਸਿਆਸਤ ਬਚੀ ਹੈ। ਹਜੇ ਦਿੱਲੀ ਦੀ ਹਾਰ ਹੈ ਜਿਹੜੀ, ਇਹਦੇ ਨਾਲ arvind kejariwal ਦਾ ਸਭ ਕੁਝ ਖਤਮ ਨਹੀਂ ਹੋਣਾ। arvind kejariwal ਨੇ ਆਪਣੀ ਸਿਆਸਤ ਦਾ ਨਵਾਂ ਰਸਤਾ ਤੈਅ ਕਰਨਾ ਹੈ ਤੇ ਉਹਦੇ 'ਚ ਭਗਵੰਤ ਮਾਨ ਦਾ ਉਹਨਾਂ ਕੋਲੇ ਸਾਥ ਹੈ ਬਹੁਤ ਵੱਡਾ। ਇੱਕ ਪੂਰੇ ਸੂਬੇ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਔਰ ਅਗਰ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ ਕੇਜਰੀਵਾਲ ਰਾਜ ਸਭਾ ਦੇ ਵਿੱਚ, ਇੱਕ ਤਾਂ ਉਹ ਪੰਜਾਬ ਦੇ ਲਈ ਇੱਕ ਧਿਰ ਬਣ ਕੇ ਰਾਜ ਸਭਾ ਦੇ ਵਿੱਚ ਖੜ ਸਕਦੇ ਨੇ, ਔਰ ਦੂਸਰਾ ਉਹਦੇ ਨਾਲ 27 ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਪੰਜਾਬ ਦੀਆਂ ਸੰਭਾਵਨਾਵਾਂ ਵੱਧ ਸਕਦੀਆਂ ਨੇ। ਸੋ ਇਹ ਲੇਕਿਨ ਫੈਸਲੇ ਤਾਂ ਆਮ ਆਦਮੀ ਪਾਰਟੀ ਨੇ ਕਰਨੇ ਆ। ਦਿੱਲੀ 'ਚ ਕਿਉਂਕਿ ਬੀਬੀ ਆਤਸ਼ੀ ਜਿੱਤ ਗਏ ਤੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਮੈਨੂੰ ਲੱਗਦਾ ਹੈ ਬੀਬੀ ਆਤਸ਼ੀ ਉਹਨਾਂ ਨੇ ਬਣ ਹੀ ਜਾਣਾ।
ਉਹੀ ਬਣ ਗਏ।
ਸੋ ਉਹ ਬਤੌਰ ਵਿਧਾਨ ਸਭਾ ਦੇ ਲੀਡਰ ਉੱਥੇ ਕੰਮ ਕਰਨਗੇ, ਔਰ ਕੇਜਰੀਵਾਲ ਅਗਰ ਰਾਜ ਸਭਾ 'ਚ ਜਾਂਦੇ ਨੇ ਤੇ ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਵੀ ਨੇ ਔਰ ਰਾਜ ਸਭਾ ਦੇ ਮੈਂਬਰ ਵੀ ਨੇ। ਇਸ ਤੋਂ ਪਹਿਲਾਂ ਰਾਘਵ ਚੱਢਾ ਵੀ ਦੇਖੋ ਰਾਜ ਸਭਾ ਦੇ ਮੈਂਬਰ ਨੇ ਨਾ, ਪੰਜਾਬ ਦੇ ਕੋਟੇ ਚੋਂ 6, 7, 8 ਉਹਨਾਂ ਦੇ ਰਾਜ ਸਭਾ ਦੇ ਮੈਂਬਰ ਨੇ। ਸੰਤ ਸੀਚੇਵਾਲ ਨੇ, ਜਿਵੇਂ ਤੁਸੀਂ ਉਦਯੋਗਪਤੀਆਂ ਦਾ ਨਾਂ ਲਿਆ, ਔਰ ਸਾਹਨੀ ਸਾਹਿਬ ਨੇ ਦਿੱਲੀ ਵਾਲੇ, ਤੇ ਡਾਕਟਰ ਪਾਠਕ ਨੇ ਆਮ ਆਦਮੀ ਪਾਰਟੀ ਦੇ।
ਬਿਲਕੁਲ।
ਰਾਜ ਸਭਾ ਦਾ ਰਸਤਾ ਮੈਨੂੰ ਲੱਗਦਾ ਹੈ ਜਿਹਦੇ ਨਾਲ ਐਕਟਿਵ ਪੋਲਿਟਿਕਸ ਦੇ ਵਿੱਚ ਵੀ ਰਹਿਣਗੇ ਔਰ ਕੇਜਰੀਵਾਲ ਪਾਰਲੀਮੈਂਟ ਦੇ ਵਿੱਚ ਵੀ ਰਹਿਣਗੇ। ਇਹ ਇੱਕ ਪਲਾਨ arvind kejariwal ਨੂੰ ਕੌਮੀ ਸਿਆਸਤ ਦੇ ਵਿੱਚ ਲਾਂਚ ਕਰਨ ਦਾ ਹੋ ਸਕਦਾ।
ਡੱਲਾ ਸਾਹਿਬ, ਤੁਸੀਂ ਜ਼ਿਕਰ ਕੀਤਾ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਜਿਹੜੀਆਂ ਸਭ ਤੋਂ ਬੇਹੱਦ ਨਜ਼ਦੀਕ ਚੋਣਾਂ ਨੇ ਉਹ ਬਿਹਾਰ ਦੇ ਵਿੱਚ ਨੇ। ਇੰਡੀਆ ਬਲਾਕ ਜਿਹੜਾ ਖਿੰਡਦਾ ਦਿਖਾਈ ਦੇ ਰਿਹਾ ਸੀਗਾ, ਕੇਜਰੀਵਾਲ ਦੀ ਇਸ ਹਾਰ ਦੇ ਨਾਲ ਉਹ ਫੇਰ ਸੰਗਠਿਤ ਹੋਏਗਾ? ਕਿਉਂਕਿ ਕੇਜਰੀਵਾਲ ਅਗਰ ਯੂਪੀ 'ਚ ਜਾਣਗੇ, ਬਿਹਾਰ 'ਚ ਜਾਣਗੇ ਜਾਂ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਜਾਣਗੇ ਜਿੱਥੇ ਚੋਣਾਂ ਆਉਣ ਵਾਲੀਆਂ ਨੇ, ਜਿੱਥੇ ਇਹ ਇੰਡੀਆ ਬਲਾਕ 2024 ਦੀਆਂ ਲੋਕ ਸਭਾ ਚੋਣਾਂ ਇਕੱਠੇ ਲੜਿਆ ਸੀ, ਇਹ ਫੇਰ ਉਹਨੂੰ ਸੰਗਠਿਤ ਕਰਨਗੇ ਵੀ ਮੈਂ ਆਪਣੇ ਜਿਹੜੇ ਵਲੰਟੀਅਰਸ ਹੈ ਜਾਂ ਮੈਂ ਜਿਹੜਾ ਸਾਡਾ ਛੋਟਾ ਮੋਟਾ ਜੋ ਵੀ ਵੋਟ ਬੈਂਕ ਹੈ ਉਹ ਤੁਹਾਡੇ ਨਾਲ ਲੈ ਕੇ ਆਉਣਾ ਤੇ ਸਾਨੂੰ ਵੀ ਕੁਝ ਸੀਟਾਂ ਦਿੱਤੀਆਂ ਜਾਣ ਤਾਂ ਜੋ ਅਸੀਂ ਇਸ ਸੰਗਠਨ ਨੂੰ ਹੋਰ ਮਜ਼ਬੂਤ ਕਰੀਏ।
ਦੇਖੋ, ਜਿਹੜੀਆਂ ਯੂਪੀ ਦੀਆਂ ਚੋਣਾਂ ਨੇ ਉਹ ਤਾਂ ਲਗਭਗ ਪੰਜਾਬ ਦੀਆਂ ਚੋਣਾਂ ਦੇ ਨਾਲ ਹੀ ਹੋਣੀਆਂ ਨੇ, ਪਰ ਬਿਲਕੁਲ ਬਿਹਾਰ ਦੀਆਂ ਚੋਣਾਂ ਨੇ ਜਿਹੜੀਆਂ ਇਸ ਸਾਲ ਦੇ ਅੰਤ ਵਿੱਚ ਨੇ।
ਹਾਂ, ਮੈਂ ਉਦਾਹਰਨ ਦੇ ਤੌਰ ਤੇ ਗੱਲ
ਤੁਸੀਂ ਵੇਖਿਆ ਹੋਣਾ arvind kejariwal ਦੇ ਲਈ ਪ੍ਰਚਾਰ ਕਰਨ ਦੇ ਲਈ ਅਖਿਲੇਸ਼ ਯਾਦਵ ਆਏ ਸੀ।
ਬਿਲਕੁਲ ਹੈ।
ਅਖਿਲੇਸ਼ ਯਾਦਵ ਵੀ ਉਹਨਾਂ ਨੂੰ ਇਹ ਜ਼ਰੂਰ ਸਲਾਹ ਦੇਣਗੇ ਆਉਣ ਵਾਲੇ ਸਮੇਂ 'ਚ ਕਿ ਤੁਸੀਂ ਰਾਜ ਸਭਾ ਆਓ। ਔਰ ਬਿਹਾਰ ਦੀਆਂ ਚੋਣਾਂ ਜਿਹੜੀਆਂ ਨੇ ਸਾਲ ਦੇ ਅਖੀਰ 'ਚ ਨੇ, ਅਗਰ ਕੇਜਰੀਵਾਲ ਰਾਜ ਸਭਾ ਵੀ ਜਾਂਦੇ ਨੇ ਤੇ ਬਿਹਾਰ ਦੀਆਂ ਚੋਣਾਂ ਦੇ ਵਿੱਚ ਵੀ ਉਹ ਪੂਰੀ ਸ਼ਿੱਦਤ ਔਰ ਪੂਰੀ ਸਰਗਰਮੀ ਦੇ ਨਾਲ ਆਪਣਾ ਪੋਲੀਟੀਕਲ ਜ਼ੋਰ ਲਾ ਸਕਦੇ ਨੇ। ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਅਗਰ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੇ ਚੋਣਾਂ ਲੜੇ ਹੁੰਦੇ ਤੇ ਅੱਜ ਦਿੱਲੀ ਦੇ ਵਿੱਚ ਘੱਟੋ ਘੱਟ BJP ਦੀ ਸਰਕਾਰ ਨਹੀਂ ਸੀ ਬਣਨੀ, ਇਸ ਗੱਠਜੋੜ ਦੀ ਸਰਕਾਰ ਬਣ ਜਾਣੀ ਸੀ। ਅਗਰ ਅਸੀਂ ਇਹਨਾਂ ਦਾ ਵੋਟ ਸ਼ੇਅਰ ਦੇਖੀਏ, BJP ਕੋਲੇ 45.88% ਵੋਟਾਂ ਆਈਆਂ, ਆਮ ਆਦਮੀ ਪਾਰਟੀ ਕੋਲੇ 43.62% ਵੋਟਾਂ ਆਈਆਂ ਤੇ ਕਾਂਗਰਸ ਕੋਲੇ 6.39% ਵੋਟਾਂ ਆਈਆਂ, ਮਤਲਬ BJP 45.88, 46% ਵੋਟਾਂ ਔਰ ਕਾਂਗਰਸ ਔਰ ਆਪ ਮਿਲ ਕੇ 50% ਹੋ ਜਾਣੇ ਸੀ।
46 ਮੰਨ ਲਓ।
ਮਤਲਬ ਕਿ ਇਹਨਾਂ ਨੇ ਬੜੀ ਆਸਾਨੀ ਨਾਲ ਸਰਕਾਰ ਬਣਾ ਲੈਣੀ ਸੀ। ਹੁਣ ਕੇਜਰੀਵਾਲ ਨੂੰ ਗੱਠਜੋੜ ਦੀ ਸਿਆਸਤ ਨੂੰ ਵੀ ਬਹੁਤ ਗੰਭੀਰਤਾ ਦੇ ਨਾਲ ਸਮਝਣਾ ਪਏਗਾ।
ਬਿਲਕੁਲ, ਇਹ ਥੋੜੀ ਇਹ ਜਿਹੜਾ ਈਗੋ, ਆਕੜ, ਇਹ ਥੋੜਾ, ਚਲੋ ਮੈਂ ਸ਼ਾਇਦ ਗਲਤ ਬੋਲ ਗਿਆ ਹੋਵਾਂ, ਉਹਨਾਂ ਨੂੰ ਥੋੜਾ ਜਿਹਾ ਮੋਲਡ ਕਰਨਾ ਪਏਗਾ ਆਪਣੇ ਆਪ ਨੂੰ।
ਜੀ, ਕੋਈ ਵੀ ਲੀਡਰ ਹੈ ਚਾਹੇ ਜੀ, ਦੇਖੋ ਕਾਂਗਰਸ ਪਾਰਟੀ ਨੇ ਵੀ ਸ਼ੁਰੂ ਦੇ ਵਿੱਚ, ਰਾਹੁਲ ਗਾਂਧੀ ਨੇ ਵੀ ਇਹ ਗੱਲ ਤੋਰੀ ਸੀ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਵੀ ਕਿ ਅਗਰ ਗੱਠਜੋੜ ਹੋ ਜਾਏ। ਉਸ ਤੋਂ ਬਾਅਦ ਗੱਠਜੋੜ ਹੋਇਆ।
ਡੱਲਾ ਸਾਹਿਬ, ਉਹ ਅਬਦੁੱਲਾ ਸਾਹਿਬ ਜਿਹੜੇ ਜੰਮੂ ਕਸ਼ਮੀਰ ਵਾਲੇ, ਉਹਨਾਂ ਨੇ ਮੇਰਾ ਖਿਆਲ ਸੋਸ਼ਲ ਮੀਡੀਆ ਤੇ ਬਿਆਨ ਵੀ ਦਿੱਤਾ ਕਿ ਅਗਰ ਇਕੱਠੇ ਲੜੇ ਹੋਤੇ ਤਾਂ ਇਹ ਹਾਲ ਨਾ ਹੋਤਾ।
ਦੇਖੋ ਬਿਲਕੁਲ ਜੀ, ਇਹ ਜਿਹੜਾ ਇੰਡੀਆ ਅਲਾਇੰਸ ਬਣਿਆ ਸੀ, ਇੰਡੀਆ ਅਲਾਇੰਸ ਲੋਕ ਸਭਾ ਚੋਣਾਂ ਵੇਲੇ ਬਣਿਆ ਕਿ ਅਸੀਂ BJP ਨੂੰ ਕਿਸੇ ਕੀਮਤ ਤੇ ਸੱਤਾ 'ਚ ਨਹੀਂ ਆਉਣ ਦੇਣਾ। BJP ਸੱਤਾ 'ਚ ਆ ਗਈ, ਲੇਕਿਨ ਇੰਡੀਆ ਅਲਾਇੰਸ ਨੂੰ ਆਪਣਾ ਗੱਠਜੋੜ ਹੋਰ ਤਕੜਾ ਕਰਨਾ ਚਾਹੀਦਾ ਸੀ। ਇੰਡੀਆ ਅਲਾਇੰਸ ਦੇ ਬਾਕੀ ਜਿਹੜੇ ਗੱਠਜੋੜ ਦੇ ਲੀਡਰ ਨੇ, ਉਹਨਾਂ ਨੂੰ ਵੀ ਇਸ ਗੱਲ ਤੇ ਜ਼ੋਰ ਦੇਣਾ ਚਾਹੀਦਾ ਸੀ ਕਿ ਅਸੀਂ ਸੂਬਿਆਂ ਦੇ ਵਿੱਚ ਇਕੱਠੇ ਚੋਣਾਂ ਲੜੀਏ। ਸੋ ਭਵਿੱਖ 'ਚ ਅਗਰ ਇੰਡੀਆ ਗੱਠਜੋੜ ਸੂਬਿਆਂ 'ਚ ਇਕੱਠੀਆਂ ਚੋਣਾਂ ਲੜਦਾ, ਦੇਖੋ ਸੀਟਾਂ ਦੀ ਵੰਡ ਹੈ ਨਾ, ਆਮ ਆਦਮੀ ਪਾਰਟੀ ਸੱਤਾ 'ਚ ਸੀ, ਵੱਧ ਸੀਟਾਂ ਰੱਖ ਸਕਦੀ ਹੈ। ਕਾਂਗਰਸ ਸੱਤਾ 'ਚ ਨਹੀਂ ਸੀ, ਪਿਛਲੀਆਂ 3 ਵਾਰ ਤੋਂ ਕਾਂਗਰਸ 2 ਵਾਰ ਤੋਂ 0 ਸੀ, ਆ ਤੀਜੀ ਵਾਰ ਵੀ ਕਾਂਗਰਸ ਦਿੱਲੀ 'ਚ 0 ਹੈ।
ਬਿਲਕੁਲ।
ਤੁਸੀਂ ਵੇਖੋ, ਦੇਸ਼ ਦੀ ਆਜ਼ਾਦੀ 'ਚ ਐਡੀ ਵੱਡੀ ਭੂਮਿਕਾ ਅਦਾ ਕਰਨ ਵਾਲੀ ਪਾਰਟੀ ਅਗਰ ਦਿੱਲੀ ਦੇ ਵਿੱਚ ਉਹਨਾਂ ਦਾ ਇੱਕ ਵੀ MLA ਨਾ ਹੋਵੇ ਤੇ ਕਿੱਡੀ ਵੱਡੀ ਇਹ ਚਿੰਤਾਜਨਕ ਸਥਿਤੀ ਹੈ। ਸੋ ਕਾਂਗਰਸ ਨੂੰ ਵੀ ਚਾਹੀਦਾ ਸੀ ਕਿ ਉਹ ਵੀ ਗੱਠਜੋੜ ਦੇ ਲਈ ਇੰਟਰਸਟ ਦਿਖਾਉਂਦੇ, ਔਰ ਜਿਹੜੀ ਲੋਕਲ ਲੀਡਰਸ਼ਿਪ ਹੈ ਨਾ, ਉਹਦੇ ਨਿੱਜੀ ਹਿੱਤ ਹੁੰਦੇ ਆ ਵੀ ਸਾਡੀ ਸਰਕਾਰ ਬਣ ਗਈ, ਅਸੀਂ ਮੁੱਖ ਮੰਤਰੀ ਬਣਾਂਗੇ, ਅਸੀਂ ਮੰਤਰੀ ਬਣਾਂਗੇ।
ਬਿਲਕੁਲ।
ਇਹਨਾਂ ਹਿੱਤਾਂ ਨੂੰ ਲੋਕ ਹਿੱਤ 'ਚ ਤਿਆਗਣਾ ਪੈਣਾ। ਇਹ ਜਿਹੜੇ ਸੁਪਨੇ ਨੇ ਨਾ, ਇਹ ਤਿਆਗਣੇ ਪੈਣੇ ਨੇ। ਪਾਰਟੀ ਨੂੰ ਵੱਡਾ ਕਰਨਾ ਪੈਣਾ। ਲੀਡਰਾਂ ਦੇ ਵਿੱਚ ਇਸ ਤਰ੍ਹਾਂ ਦੀ ਸਪਿਰਿਟ, ਇਸ ਤਰ੍ਹਾਂ ਦੀ ਭਾਵਨਾ ਭਰਨ ਦੀ ਲੋੜ ਹੈ ਕਿ ਸਾਡਾ ਮੰਤਰੀ ਦਾ ਅਹੁਦਾ ਜਾਂ ਸਾਡੀ ਸਰਕਾਰ ਵੱਡੀ ਨਹੀਂ ਹੈ, ਪਾਰਟੀ ਵੱਡੀ ਕਿਵੇਂ ਹੁੰਦੀ ਹੈ, ਅਸੀਂ ਉਸ ਪਾਸੇ ਚੱਲੀਏ। ਸੋ ਆਪ ਦੇ ਵੀ ਬਹੁਤ ਸਾਰੇ ਲੀਡਰ ਨਹੀਂ ਚਾਹੁੰਦੇ ਸੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰੀਏ, ਨਾ ਕਾਂਗਰਸ ਵਾਲੇ ਚਾਹੁੰਦੇ ਸੀ, ਨਾ ਕਾਂਗਰਸ ਵਾਲੇ ਚਾਹੁੰਦੇ ਸੀ।
ਇਹ ਕਾਂਗਰਸ ਨਾਲ।
ਪਰ ਤੁਸੀਂ ਵੇਖੋ ਦੋਵੇਂ ਕਲੀਨ ਬੋਲਡ ਹੋ ਗਏ। ਕਾਂਗਰਸ ਦਾ ਤਾਂ ਰਿਹਾ ਹੀ ਕੁਝ ਨਹੀਂ, ਕਾਂਗਰਸ ਦਾ ਤਾਂ ਵੋਟ ਪਰਸੈਂਟ ਵਧਿਆ, 4, 4.5, 4.75 ਤੋਂ ਉਹ 6.75 ਆ ਗਏ। ਇਸ ਤੋਂ ਵੱਧ ਤਾਂ ਕੁਝ ਨਹੀਂ ਕਾਂਗਰਸ ਨੂੰ ਨਸੀਬ ਹੋਇਆ, ਤੇ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਨਹੀਂ ਬਣੀ। ਅਗਰ ਦੋਨੇ ਪਾਰਟੀਆਂ ਮਿਲ ਜਾਂਦੀਆਂ, ਆਪਸੀ ਤਾਲਮੇਲ ਬਣਾ ਕੇ, ਭਾਵੇਂ ਆਮ ਆਦਮੀ ਪਾਰਟੀ 60 ਸੀਟਾਂ ਲੜ ਲੈਂਦੀ, ਕਾਂਗਰਸ ਨੂੰ 10 ਸੀਟਾਂ ਛੱਡ ਦਿੰਦੇ, ਅੱਜ ਸਥਿਤੀਆਂ ਬਦਲੀਆਂ ਹੋਣੀਆਂ ਸੀ।
ਦੱਸ ਦਿਓ।
ਹੁਣ arvind kejariwal ਨੂੰ ਜਿਹੜੀ ਸਭ ਤੋਂ ਵੱਡੀ ਗੱਲ ਸਿੱਖਣ ਦੀ ਜ਼ਰੂਰਤ ਹੈ ਕਿ ਅਗਰ ਤੁਸੀਂ BJP ਨੂੰ ਮੁਲਕ 'ਚ ਹਰਾਉਣਾ ਚਾਹੁੰਦੇ ਹੋ, ਹੁਣ ਅੱਜ BJP ਕੀ ਹੈ? BJP NDA ਦੀ ਸਰਕਾਰ ਚਲਾ ਰਹੀ ਹੈ, ਗੱਠਜੋੜ ਦੀ ਸਰਕਾਰ ਚਲਾ ਰਹੀ ਹੈ।
ਬਿਲਕੁਲ।
ਸੋ ਅਗਰ ਇੰਡੀਆ ਅਲਾਇੰਸ ਜਿਹੜਾ ਇੱਕ ਗੱਠਜੋੜ ਬਣ ਚੁੱਕਿਆ ਹੈ, ਅਗਰ ਉਹ ਗੱਠਜੋੜ ਇਹਨਾਂ ਸੂਬਿਆਂ 'ਚ ਮਿਲ ਕੇ ਚੋਣਾਂ ਲੜਿਆ ਹੁੰਦਾ ਪੰਜਾਬ 'ਚ ਵੀ ਜਾਂ ਇਸ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਵੀ, ਔਰ ਇਸ ਤੋਂ ਪਹਿਲਾਂ ਲੋਕ ਸਭਾ 'ਚ ਤਾਂ ਇਕੱਠੇ ਲੜੇ, ਵਿਧਾਨ ਸਭਾ ਨਹੀਂ ਲੜੇ।
ਹਰਿਆਣਾ ਦੇ ਵਿੱਚ ਵੀ, ਪਰ ਪੰਜਾਬ ਇਕੱਠੇ ਨਹੀਂ ਨਾ ਲੜੇ ਸੀ।
ਹਾਂ, ਪੰਜਾਬ ਨਹੀਂ ਇਕੱਠੇ ਲੜੇ। ਅਗਰ ਇਹ ਇੰਡੀਆ ਗੱਠਜੋੜ ਵਿਧਾਨ ਸਭਾ ਦੀਆਂ ਚੋਣਾਂ ਵੀ ਇਕੱਠੇ ਲੜਿਆ ਹੁੰਦਾ ਤੇ ਇਹ ਫਿਰ ਪ੍ਰਧਾਨ ਮੰਤਰੀ narinder modi ਦੀ ਅਗਵਾਈ ਵਾਲੀ BJP ਜਾਂ ਐਨਡੀਏ ਨੂੰ ਹਰਾਉਣ ਦੇ ਲਈ ਘੱਟੋ ਘੱਟ ਇੱਕ ਉਮੀਦ ਪੈਦਾ ਕਰ ਸਕਦੇ ਸੀ। ਜਦੋਂ ਇਹ ਆਪਸ 'ਚ ਇਕੱਠੇ ਨਹੀਂ ਲੜੇ ਤੇ ਇਕੱਲੇ ਇਕੱਲੇ ਇਹਨਾਂ ਦੀ ਜਿੱਤ ਬਹੁਤ ਦੂਰ ਹੋ ਗਈ। ਹੁਣ arvind kejariwal ਨੂੰ ਇੰਡੀਆ ਅਲਾਇੰਸ ਦੇ ਵਿੱਚ ਇਹ ਭਾਵਨਾ ਪੈਦਾ ਕਰਨੀ ਪੈਣੀ ਹੈ, ਰਾਹੁਲ ਗਾਂਧੀ ਨੂੰ ਵੀ, ਕਿ ਅਸੀਂ ਸੂਬਿਆਂ ਦੀਆਂ ਚੋਣਾਂ ਇਕੱਠੇ ਲੜਨੀਆਂ ਔਰ ਅਸੀਂ ਸੀਟ ਸ਼ੇਅਰ ਕਰਕੇ ਲੜਨੀ ਹੈ। ਹਜੇ ਵੀ ਵੇਲਾ ਅਗਰ ਇੰਡੀਆ ਅਲਾਇੰਸ ਬਿਹਾਰ ਦੇ ਵਿੱਚ ਇਕੱਠੇ ਹੋ ਕੇ ਚੋਣਾਂ ਲੜੇ, ਭਾਵੇਂ ਉੱਥੇ ਆਮ ਆਦਮੀ ਪਾਰਟੀ ਦੇ ਹਿੱਸੇ 2 ਸੀਟਾਂ ਹੀ ਕਿਉਂ ਨਾ ਆਉਣ, ਅਲਾਇੰਸ ਦੇ ਵਿੱਚ ਜਦੋਂ ਤੁਸੀਂ ਗੱਠਜੋੜ 'ਚ ਚੋਣਾਂ ਲੜਦੇ ਹੋ ਤੇ ਤੁਸੀਂ ਸੰਗਠਿਤ ਹੋ ਕੇ ਜਿੱਤ ਦਰਜ ਕਰ ਸਕਦੇ ਹੋ। ਕਹਾਵਤ ਹੈ, ਏਕਤਾ ਮੇ ਬਲ ਹੈ।
ਬਲ ਹੈ।
ਕਿਸੇ ਵੇਲੇ ਅਜਿਹੀਆਂ ਜਿਹੜੀਆਂ ਪੋਲੀਟੀਕਲ ਡਿਸੀਜਨਸ ਨੇ, ਪੋਲੀਟੀਕਲ ਫੈਸਲੇ ਨੇ, ਉਹ ਤੁਹਾਨੂੰ ਤੁਹਾਡੇ ਦੂਰ ਅੰਦੇਸ਼ੀ ਵਾਲੇ ਫੈਸਲੇ ਮੰਨੇ ਜਾਂਦੇ ਨੇ।
ਪਰ ਡੱਲਾ ਸਾਹਿਬ, ਇੱਕ ਗੱਲ ਹੋਰ ਵੀ ਆ, ਆਮ ਆਦਮੀ ਪਾਰਟੀ ਦੇ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਕੋਲ ਕਾਡਰ ਨਹੀਂ ਹੈਗਾ, ਸੰਗਠਨ ਦੀ ਕਮੀ ਹੈ। ਹੁਣ ਅਗਰ ਕੇਜਰੀਵਾਲ, ਜਿਵੇਂ ਆਪਾਂ ਅਨੁਮਾਨ ਲਗਾ ਰਹੇ ਹਾਂ, ਉਹਨਾਂ ਦੇ ਨਿੱਜੀ ਪਲਾਨ ਕੀ ਨੇ ਇਹ ਸਾਨੂੰ ਨਹੀਂ ਪਤਾ, ਆਪਾਂ ਤੇ ਅਨੁਮਾਨ ਲਗਾ ਰਹੇ ਹਾਂ, ਅਗਰ ਉਹ ਸੰਗਠਨ ਤੇ ਜ਼ੋਰ ਦੇਣ, ਅਗਰ ਉਹ ਜਿਹੜੀ ਪਾਰਟੀ ਦੀ ਵਿਚਾਰਧਾਰਾ ਸੀ ਜਦੋਂ ਅੰਨਾ ਹਜ਼ਾਰੇ ਮੂਵਮੈਂਟ ਤੋਂ ਪਾਰਟੀ ਸ਼ੁਰੂ ਹੋਈ ਸੀ, ਅਗਰ ਉਹਦੇ ਉੱਤੇ ਹੁਣ 4-5 ਸਾਲ ਜ਼ੋਰ ਦੇਣ, ਸੰਗਠਨ ਜਿਹੜਾ ਉਹਨੂੰ ਮਜ਼ਬੂਤ ਕਰਨ, ਲੋਕ ਇਹਨਾਂ ਦੇ ਨਾਲ ਜੁੜਨ, ਤਾਂ ਫੇਰ ਜਿਹੜਾ ਇਹ ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ ਤੇ ਚਾਹੇ ਹੁਣ ਲੋਕ ਸਭਾ ਦੀਆਂ, ਫਿਰ ਇਹਨਾਂ ਨੂੰ ਜਿਹੜਾ ਵਾ ਸੰਗਠਨ ਦਾ ਸਹਾਰਾ ਮਿਲੇਗਾ। ਕਿਉਂਕਿ ਅਜੇ ਤੱਕ ਵੀ ਇਹੀ ਕਿਹਾ ਜਾਂਦਾ ਵੀ ਇਹ ਜਿਹੜਾ ਸੰਗਠਨ ਹੈ ਇਹਨਾਂ ਦਾ ਨਹੀਂ ਹੈਗਾ, ਇਧਰੋਂ ਉਧਰੋਂ ਬੰਦੇ ਤੋੜ ਕੇ ਇਹਨਾਂ ਨੇ ਲਿਆਂਦੇ ਹੋਏ ਆ, ਜਿਹੜੇ ਉਹਨਾਂ ਦੇ ਮਗਰ ਵੋਟ ਆ ਉਹ ਇਹਨਾਂ ਨੂੰ ਪੈ ਜਾਂਦੀ ਆ।
ਦੇਖੋ, ਆਮ ਆਦਮੀ ਪਾਰਟੀ ਨੂੰ ਇੱਕ ਤਾਂ ਇਹ ਤੈਅ ਕਰਨਾ ਪੈਣਾ ਕਿ ਅਸੀਂ ਦੂਜੀਆਂ ਪਾਰਟੀਆਂ ਦੀ ਲੀਡਰਸ਼ਿਪ ਨੂੰ ਜ਼ਿਆਦਾ ਤਵੱਜੋ ਨਹੀਂ ਦੇਣੀ। ਜਿਹੜੇ ਲੋਕ ਦੂਸਰੀਆਂ ਪਾਰਟੀਆਂ ਦੇ ਸਥਾਪਿਤ ਲੀਡਰ ਜਦੋਂ ਆ ਜਾਂਦੇ ਨੇ ਨਾ, ਉਹਦੇ ਨਾਲ ਨੁਕਸਾਨ ਹੁੰਦਾ ਹੈ। ਹਾਂ, ਕੋਈ ਚੰਗੀ ਛਵੀ ਦਾ ਲੀਡਰ ਹੈ ਇੱਕ ਅੱਧਾ, ਉਹ ਤੁਸੀਂ ਲੈ ਆਂਦਾ, ਉਹ ਗੱਲ ਸਮਝ ਆਉਂਦੀ ਹੈ। ਲੇਕਿਨ ਤੁਸੀਂ ਥੋਕ ਚ ਲਿਆਓ ਕਿ ਤੁਹਾਡਾ ਹਰ ਉਮੀਦਵਾਰ ਹੀ ਕਿਸੇ ਨਾ ਕਿਸੇ ਪਾਰਟੀ 'ਚ ਪਹਿਲਾਂ ਰਿਹਾ ਹੋਵੇ, ਉਹਦੇ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਇਮੇਜ ਹੈ ਉਹਦਾ ਨੁਕਸਾਨ ਹੋਇਆ। ਔਰ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਦੇ ਵਿਵਾਦ ਭਾਰਤੀ ਜਨਤਾ ਪਾਰਟੀ ਨਾਲ ਖੜੇ ਹੋਏ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਇੱਕ ਵੱਡਾ ਕਾਰਨ ਰਿਹਾ ਜਿਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਹਾਰ ਮਿਲੀ। ਔਰ ਜਦੋਂ ਤੁਸੀਂ ਵੱਡੇ ਵਾਅਦੇ ਕਰਦੇ ਹੋ ਨਾ, ਯਮੁਨਾ ਨੂੰ ਸਾਫ਼ ਕਰਨ ਦਾ ਵਾਅਦਾ, ਬੁੱਢੇ ਦਰਿਆਵਾਂ ਨੂੰ ਸਾਫ਼ ਕਰਨ ਦਾ ਵਾਅਦਾ ਜਿਵੇਂ ਪੰਜਾਬ 'ਚ ਕੀਤੇ ਹੋਏ ਆ, ਇਹ ਤਾਂ ਸਾਰੀਆਂ ਪਾਰਟੀਆਂ ਨੇ ਕੀਤਾ। ਕਾਂਗਰਸ ਵਾਲੇ ਵੀ ਕਹਿੰਦੇ ਸੀ ਅਸੀਂ ਬੁੱਢਾ ਦਰਿਆ ਸਾਫ਼ ਕਰਾਂਗੇ, ਕਾਂਗਰਸ ਵਾਲੇ ਆਪ ਸਾਫ਼ ਹੋ ਗਏ, ਬੁੱਢਾ ਦਰਿਆ ਨਹੀਂ ਹੋਇਆ। ਔਰ ਦਿੱਲੀ 'ਚ ਯਮੁਨਾ ਨਹੀਂ ਸਾਫ਼ ਹੋਈ, ਆਮ ਆਦਮੀ ਪਾਰਟੀ ਸਾਫ਼ ਹੋ ਗਈ। ਇਸ ਕਰਕੇ ਜਦੋਂ ਤੁਸੀਂ ਵੱਡੇ ਵਾਅਦੇ ਕਰਦੇ ਹੋ ਨਾ ਕਿ ਅਸੀਂ ਪੂਰੇ ਮੁਲਕ 'ਚ MSP ਦੇ ਦਿਆਂਗੇ ਜਾਂ ਸੂਬੇ 'ਚ MSP ਦੇ ਦਿਆਂਗੇ ਜਾਂ ਅਸੀਂ ਸਾਰਿਆਂ ਨੂੰ ਖਾਤਿਆਂ 'ਚ ਪੈਸੇ ਪਾ ਦਿਆਂਗੇ ਜਾਂ ਅਸੀਂ ਸਾਰਿਆਂ ਨੂੰ ਮੁਫਤ ਬੱਸ ਸੇਵਾ ਦੇ ਦਿਆਂਗੇ, ਮੁਫਤ ਬਿਜਲੀ ਦੇ ਦਿਆਂਗੇ।
ਖਾਤਿਆਂ 'ਚ ਪੈਸੇ ਪਾਵਾਂਗੇ,
ਇਹ ਸਾਰੇ ਵਾਅਦੇ ਪੂਰੇ ਕਰਨੇ ਪੈਂਦੇ ਨੇ। ਮੁਫਤ ਬਿਜਲੀ ਵਾਲਾ ਵਾਅਦਾ ਤਾਂ ਪੂਰਾ ਕੀਤਾ, ਲੇਕਿਨ ਦਿੱਲੀ 'ਚ ਜਿਹੜੀ ਯਮੁਨਾ ਦੀ ਸਫਾਈ ਹੈ ਨਾ, ਇਹ ਬਹੁਤ ਵੱਡਾ ਮੁੱਦਾ ਹੈ।
ਪਾਣੀ ਵਾਲਾ ਵੀ ਕੀਤਾ ਜੀ।
ਦੇਖੋ, ਯਮੁਨਾ ਦੀ ਸਫਾਈ ਬਿਨਾਂ ਕੇਂਦਰ ਸਰਕਾਰ ਦੀ ਮਦਦ ਦੇ ਸੰਭਵ ਨਹੀਂ ਹੈ, ਜਿਵੇਂ ਗੰਗਾ ਦੀ ਸਫਾਈ ਬਿਨਾਂ ਕੇਂਦਰ ਦੀ ਮਦਦ ਦੇ ਸੰਭਵ ਨਹੀਂ ਸੀ। ਕੇਂਦਰ ਦੀਆਂ ਸਰਕਾਰਾਂ ਅਗਰ ਸੂਬੇ ਦੀਆਂ ਸਰਕਾਰਾਂ ਨੂੰ ਅੜਿੱਕੇ ਪਾ ਦੇਣ ਤੇ ਸੂਬੇ ਦੀ ਸਰਕਾਰ ਵਾਅਦੇ ਪੂਰੇ ਨਹੀਂ ਕਰ ਸਕਦੀ। ਅੱਜ ਤੁਸੀਂ ਪੰਜਾਬ ਦੀ ਸਥਿਤੀ ਵੇਖੋ, ਕੇਂਦਰ ਦੀ ਮਰਜ਼ੀ ਬਿਨਾਂ ਪੰਜਾਬ ਦੀ ਕੋਈ ਵੀ ਸਰਕਾਰ ਹੋਵੇ, ਭਾਵੇਂ ਅੱਜ ਭਗਵੰਤ ਮਾਨ ਨੇ, ਭਾਵੇਂ ਕੱਲ੍ਹ ਨੂੰ ਨਵਜੋਤ ਸਿੰਘ ਸਿੱਧੂ ਹੀ ਮੁੱਖ ਮੰਤਰੀ ਕਿਉਂ ਨਾ ਹੋਣ ਕਾਂਗਰਸ ਵੱਲੋਂ, ਅਗਰ ਕੇਂਦਰ ਚਾਹੇਗਾ ਤਾਂ ਸੂਬੇ ਦਾ ਵਿਕਾਸ ਹੋ ਸਕੇਗਾ। ਅਗਰ ਕੇਂਦਰ ਨੇ ਪੈਸੇ ਹੀ ਨਹੀਂ ਦਿੱਤੇ ਤੇ ਨਵਜੋਤ ਸਿੰਘ ਸਿੱਧੂ ਜਾਂ ਭਗਵੰਤ ਮਾਨ ਕੀ ਕਰ ਸਕਦੇ ਨੇ, ਤੁਸੀਂ ਮੈਨੂੰ ਦੱਸੋ? ਕਿਉਂਕਿ ਸਾਡੇ ਟੈਕਸਾਂ ਦੇ ਪੈਸੇ ਇਕੱਠੇ ਹੋ ਕੇ ਜਾਂਦੇ ਨੇ ਕੇਂਦਰ ਕੋਲੇ, ਕੇਂਦਰ ਤੋਂ ਉਹ ਕਿਸੇ ਨਾ ਕਿਸੇ ਰੂਪ 'ਚ ਵਾਪਸ ਆਉਂਦੇ ਨੇ। ਔਰ ਜਦੋਂ ਕੇਂਦਰ ਸੋਚ ਲੇ ਵੀ ਅਸੀਂ ਚੂੜੀ ਟਾਈਟ ਕਰਨੀ ਹੈ, ਤੇ ਫਿਰ ਤੁਸੀਂ ਜੋ ਮਰਜ਼ੀ ਕਰ ਲਓ, ਕੰਮ ਨਹੀਂ ਕਰ ਸਕਦੇ। ਇਸ ਕਰਕੇ ਜ਼ਰੂਰੀ ਇਹ ਹੈ ਕਿ ਸੂਬੇ ਦੀਆਂ ਸਰਕਾਰਾਂ ਔਰ ਕੇਂਦਰ ਦੀਆਂ ਸਰਕਾਰਾਂ 'ਚ ਤਾਲਮੇਲ ਰਵੇ ਔਰ ਸੂਬੇ ਵੀ ਬੇਲੋੜਾ ਜਿਹੜਾ ਝਗੜਾ ਕੇਂਦਰ ਨਾਲ ਮੁੱਲ ਨਾ ਲੈਣ।
ਜੀ।
ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਦਿੱਲੀ 'ਚ ਆਮ ਆਦਮੀ ਪਾਰਟੀ ਔਰ ਕੇਂਦਰ ਦੀ ਸਰਕਾਰ ਦੇ ਵਿੱਚ ਟਕਰਾਅ ਬਹੁਤ ਰਹੇ ਨੇ ਔਰ ਪੰਜਾਬ 'ਚ ਵੀ ਇਹ ਪਿਛਲੇ ਸਮੇਂ 'ਚ ਸਾਨੂੰ ਨਜ਼ਰ ਆਏ ਨੇ।
ਡੱਲਾ
ਕੋਈ ਵੀ ਜਿਹੜੀ ਸਰਕਾਰ ਹੈ ਨਾ ਸੂਬੇ ਦੀ, ਉਹਦਾ ਨੀਤੀਗਤ ਟਕਰਾਅ ਹੋਵੇ, ਉਹਨਾਂ ਦਾ ਟਕਰਾਅ ਉਹਨਾਂ ਦੇ ਕਰਮਾਂ 'ਚ ਨਾ ਦਿਖੇ ਕਿ ਸਵੇਰੇ ਸ਼ਾਮ ਅਸੀਂ ਉੱਠ ਕੇ ਇੱਕ ਦੂਜੇ ਨੂੰ ਨਿੰਦ ਰਹੇ ਹਾਂ, ਉਹਦੇ ਤੋਂ ਬਚਣ ਦੀ ਲੋੜ ਹੈ। ਤੁਸੀਂ ਨੀਤੀਗਤ ਟਕਰਾਅ 'ਚ ਆਓ, ਤੁਸੀਂ ਆਪਣੀ ਗੱਲ ਲੋਕਾਂ ਅੱਗੇ ਰੱਖੋ ਤਾਂ ਕਿ ਕੇਂਦਰ ਦੀ ਸਰਕਾਰ ਤੇ ਦਬਾਅ ਹੋਵੇ ਕਿ ਇਹ ਪਾਰਟੀ ਲੋਕਾਂ 'ਚ ਗੱਲ ਰੱਖਦੀ ਹੈ, ਤੇ ਜੇ ਲੋਕਾਂ 'ਚ ਇਹ ਪ੍ਰਭਾਵ ਚਲਿਆ ਗਿਆ ਕਿ ਅਸੀਂ ਦਿੱਲੀ ਦੀ ਤਰੱਕੀ ਨਹੀਂ ਹੋਣ ਦਿੰਦੇ ਜਾਂ ਪੰਜਾਬ ਦੀ ਤਰੱਕੀ ਨਹੀਂ ਹੋਣ ਦਿੰਦੇ, ਤੇ ਸਾਡਾ ਨੁਕਸਾਨ ਹੋਊਗਾ। ਜਦੋਂ ਸਿੱਧੇ ਟਕਰਾਅ 'ਚ ਪੈਂਦੇ ਆ ਨਾ ਜੀ, ਉਦੋਂ ਕਈ ਵਾਰੀ ਫਿਰ ਬਦਲੇ ਦੀ ਸਿਆਸਤ ਚੱਲਦੀ ਹੈ।
ਜੀ ਜੀ
ਕੇਜਰੀਵਾਲ ਉਹਨਾਂ ਦੀ ਕੋਸ਼ਿਸ਼ ਸੀ ਕਿ BJP ਨੂੰ ਟਾਰਗੇਟ ਕਰੀਏ, BJP ਨੇ ਕੇਜਰੀਵਾਲ ਨੂੰ ਵੀ ਟਾਰਗੇਟ ਕਿਤੇ ਨਾ ਕਿਤੇ ਕੀਤਾ। ਪਹਿਲਾਂ ਐਕਸਾਈਜ਼ ਪਾਲਿਸੀ ਬਣਾਈ, ਫਿਰ ਐਕਸਾਈਜ਼ ਪਾਲਿਸੀ ਵਾਪਸ ਲਈ। ਇਸ ਤਰ੍ਹਾਂ ਦੇ ਫੈਸਲਿਆਂ ਤੋਂ ਬਚਣ ਦੀ ਲੋੜ ਹੈ।
ਡੱਲਾ ਸਾਹਿਬ, ਇੱਥੇ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਵੀ ਹੁਣ ਐਲਜੀ ਸਾਹਿਬ ਜਿਹੜੇ, ਜਦੋਂ ਆਮ ਆਦਮੀ ਪਾਰਟੀ ਇਹੀ ਗੱਲ ਕਹਿੰਦੀ ਹੁੰਦੀ ਸੀ ਵੀ ਅਸੀਂ ਤੇ ਕੰਮ ਕਰਨਾ ਚਾਹੁੰਦੇ ਆ ਜੀ, ਐਲਜੀ ਸਾਹਿਬ ਜਿਹੜੇ ਆ ਸਾਨੂੰ ਕਰਨ ਨਹੀਂ ਦਿੰਦੇ। ਹੁਣ ਮੀਡੀਆ ਖਾਸ ਤੌਰ ਤੇ ਇਹ ਨਿਗਾਹ ਰੱਖੇਗਾ ਵੀ ਕੀ ਹੁਣ ਜਦੋਂ ਭਾਜਪਾ ਦਿੱਲੀ ਸਟੇਟ ਚਲਾਏਗੀ, ਕੀ ਐਲਜੀ ਸਾਹਿਬ ਉਦੋਂ ਵੀ ਇਹਨਾਂ ਕੋਲ ਹਰ ਗੱਲ ਦੇ ਉੱਤੇ ਕਾਗਜ਼ ਮੰਗਿਆ ਕਰਨਗੇ, ਹਰ ਗੱਲ ਦੇ ਉੱਤੇ ਸਵਾਲ ਕਰਿਆ ਕਰਨਗੇ? ਔਰ ਆਤਸ਼ੀ ਜਿਹੜੇ ਲੀਡਰ ਆਫ ਆਪੋਜੀਸ਼ਨ ਹੋਣਗੇ, ਫਿਰ ਉਹਨਾਂ ਦਾ ਜਿਹੜਾ ਰੁਖ ਹੋਏਗਾ ਉਹ ਵੀ ਦੇਖਣ ਵਾਲਾ ਹੋਏਗਾ ਵੀ ਹੁਣ ਐਲਜੀ ਸਾਹਿਬ ਦੇ ਕੀ ਸਵਾਲ ਹੁੰਦੇ ਆ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ।
ਦੇਖੋ, ਆਤਸ਼ੀ ਹੋਣੀ ਨੇ ਜਿਹੜੇ, ਉਹ ਤਾਂ arvind kejariwal ਔਰ ਆਮ ਆਦਮੀ ਪਾਰਟੀ ਦੀ ਨੀਤੀ ਦੇ ਮੁਤਾਬਕ ਬਤੌਰ ਮੁੱਖ ਮੰਤਰੀ ਵੀ ਉਹਨਾਂ ਨੇ ਉਸੇ ਤਰ੍ਹਾਂ ਕੰਮ ਕੀਤਾ ਜਿਵੇਂ ਪਾਰਟੀ ਚਾਹੁੰਦੀ ਸੀ।
ਔਰ ਬਤੌਰ ਵਿਰੋਧੀ ਧਿਰ ਦੇ ਲੀਡਰ ਆਤਸ਼ੀ ਪਹਿਲਾਂ ਵਾਂਗ ਸਰਗਰਮ ਰਹਿਣਗੇ। ਉਹ ਗੱਲ ਵੱਖਰੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਐਕਸਾਈਜ਼ ਪਾਲਿਸੀ ਸੀ ਦਿੱਲੀ 'ਚ, ਜਿਹੜੀਆਂ ਜਾਂਚਾਂ ਚੱਲ ਰਹੀਆਂ ਨੇ ਈਡੀ ਜਾਂ ਸੀਬੀਆਈ ਦੀਆਂ, ਹੋ ਸਕਦਾ ਉਹਦੇ 'ਚ ਆਮ ਆਦਮੀ ਪਾਰਟੀ ਦੇ ਹੋਰ ਲੀਡਰਾਂ ਨੂੰ ਸੱਦਿਆ ਜਾਵੇ, ਬੀਬੀ ਆਤਸ਼ੀ ਨੂੰ ਸੱਦਿਆ ਜਾਵੇ ਜਾਂ ਰਾਘਵ ਚੱਢਾ ਉਹਨਾਂ ਨੂੰ ਸੱਦਿਆ ਜਾਵੇ ਜਾਂ arvind kejariwal ਨੂੰ ਵੀ ਜਿਵੇਂ ਵੱਖ-ਵੱਖ ਮਾਮਲਿਆਂ ਦੇ ਵਿੱਚ ਪੁੱਛਗਿੱਛ ਲਈ ਸੱਦਿਆ ਜਾਵੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਜਿਹੜੀ ਐਡਮਿਨਿਸਟ੍ਰੇਟਿਵ ਬਾਡੀ ਹੁੰਦੀ ਹੈ ਸਰਕਾਰ ਦੀ, ਉਹ ਦਿੱਲੀ ਦੀ ਜਿਹੜਾ ਐਡਮਿਨਿਸਟ੍ਰੇਸ਼ਨ ਰਿਫਾਰਮਸ ਵਾਲਾ ਮਹਿਕਮਾ, ਐਡਮਿਨਿਸਟ੍ਰੇਸ਼ਨ ਕੰਟਰੋਲ ਵਾਲਾ ਮਹਿਕਮਾ, ਉਹਨਾਂ ਨੇ ਤਾਂ ਕੱਲ੍ਹ ਹੀ ਇੱਕ ਨੋਟਿਸ ਜਾਰੀ ਕਰਤਾ ਕਿ ਕੋਈ ਵੀ ਫਾਈਲ ਹੈ ਜਿਹੜੀ ਉਹ ਸਕੱਤਰੇਤ ਚੋਂ ਬਾਹਰ ਨਾ ਜਾਵੇ।
ਜੀ
ਇਹ ਰੂਟੀਨ ਦੀ ਪ੍ਰਕਿਰਿਆ, ਇਹ ਹੁੰਦਾ ਰਹਿੰਦਾ। ਉਹ ਫਾਈਲਾਂ ਤਾਂ ਜਿਹੜੀਆਂ ਬਾਹਰ ਨਹੀਂ ਜਾਣਗੀਆਂ, ਪਰ ਪੁਰਾਣੀ ਸਰਕਾਰ ਦੇ ਮੰਤਰੀਆਂ ਦੇ ਕੰਮਾਂ ਤੇ ਨਿਗਰਾਨੀ ਹੋਏਗੀ, ਕੋਈ ਕਮੇਟੀ ਬਣਾਈ ਜਾ ਸਕਦੀ ਹੈ, ਕੋਈ ਜਾਂਚ ਆਰੰਭੀ ਜਾ ਸਕਦੀ ਹੈ। ਉਹਦੇ ਨਾਲ ਪੁੱਛਗਿੱਛ ਲਈ ਆਉਣ ਵਾਲੇ ਦਿਨਾਂ 'ਚ ਆਪ ਦੇ ਲੀਡਰਾਂ ਨੂੰ ਸੱਦਿਆ ਜਾਏਗਾ। ਹੁਣ ਆਪ ਦੇ ਲੀਡਰ ਉਸ ਪੁੱਛਗਿੱਛ ਚੋਂ ਕਿਵੇਂ ਬਾਹਰ ਨਿਕਲਦੇ ਨੇ, ਆਪਣੇ ਆਪ ਨੂੰ ਕਿਵੇਂ ਸਾਂਭਦੇ ਨੇ ਔਰ ਉਹਨੂੰ ਕਿਵੇਂ ਲੋਕ ਹਿੱਤ 'ਚ ਵੱਡਾ ਮੁੱਦਾ ਬਣਾਉਂਦੇ ਨੇ, ਇਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰਨ ਵਾਲਾ ਹੈ। ਪਰ ਮੇਰਾ ਇਹ ਮੰਨਣਾ ਹੈ ਕਿ ਕੇਜਰੀਵਾਲ ਦੀ ਜਿਹੜੀ ਸਿਆਸਤ ਹੈ ਹਜੇ ਬਹੁਤ ਵੱਡੀ ਹੈ।
ਜੀ
ਇੱਕ ਅੱਧੀ ਹਾਰ ਦੇ ਨਾਲ ਜਿਹੜੇ ਵੱਡੇ ਲੀਡਰ ਨੇ, ਉਹ ਤਿੰਨ ਵਾਰ ਦਾ ਮੁੱਖ ਮੰਤਰੀ ਰਹੇ ਨੇ arvind kejariwal, ਇੰਨੀ ਛੇਤੀ ਕਿਸੇ ਦੀ ਸਿਆਸਤ ਖਤਮ ਨਹੀਂ ਹੁੰਦੀ। ਸੋ arvind kejariwal ਕੋਲੇ ਹਜੇ ਬਹੁਤ ਸਿਆਸਤ ਪਈ ਹੈ। ਮੈਨੂੰ ਲੱਗਦਾ ਕਿ ਉਹ ਹੁਣ ਬਾਕੀ ਦੀ ਸਿਆਸਤ ਹੈ ਜਿਹੜੀ, ਉਹਦੀ ਸ਼ੁਰੂਆਤ ਪਾਰਲੀਮੈਂਟ ਦੇ ਵਿੱਚੋਂ ਕਰਨਗੇ ਔਰ ਭਗਵੰਤ ਮਾਨ ਉਹਨਾਂ ਦੇ ਨਾਲ ਖੜੇ ਨੇ। ਔਰ ਇਹ ਵੀ ਬਹੁਤ ਧਿਆਨ ਦੇਣ ਦੀ ਲੋੜ ਹੈ ਕੇਜਰੀਵਾਲ ਨੂੰ ਕਿ ਹੁਣ ਕੇਜਰੀਵਾਲ ਨੇ 27 ਤੇ ਅਗਰ ਪੰਜਾਬ 'ਚ ਟਾਰਗੇਟ ਕਰਨਾ ਹੈ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਨੂੰ ਹੋਰ ਤਕੜਾ ਕਰਨ ਦੀ ਜ਼ਰੂਰਤ ਹੈ, ਭਗਵੰਤ ਮਾਨ ਨੂੰ ਖੁੱਲ੍ਹਾ ਹੱਥ ਦੇਣ ਦੀ ਜ਼ਰੂਰਤ ਹੈ, ਤਾਂ ਕਿ ਭਗਵੰਤ ਮਾਨ ਜੋ ਜ਼ਿਆਦਾ ਬਿਹਤਰ ਤਰੀਕੇ ਨਾਲ ਪੰਜਾਬੀ ਔਰ ਪੰਜਾਬੀਅਤ ਦੀ ਭਾਵਨਾਵਾਂ ਨੂੰ ਸਮਝਦੇ ਨੇ, ਉਹ ਫੈਸਲੇ ਕਰ ਸਕਣ।
ਜੀ
ਸੋ ਦਿੱਲੀ ਦਾ ਭਗਵੰਤ ਮਾਨ ਦੇ ਫੈਸਲਿਆਂ 'ਚ ਬੇਲੋੜਾ ਦਖਲ ਨਾ ਹੋਵੇ, ਗੈਰ ਜ਼ਰੂਰੀ ਦਖਲ ਨਾ ਹੋਵੇ, ਉਹਦੇ ਨਾਲ ਆਮ ਆਦਮੀ ਪਾਰਟੀ ਦਾ ਹੀ ਭਲਾ ਹੈ।
ਜੀ
ਭਗਵੰਤ ਮਾਨ ਤਾਂ ਚਲੋ ਮੁੱਖ ਮੰਤਰੀ ਹੈ, ਉਹ ਇਸ ਵਕਤ ਬਦਲਿਆ ਜਾਵੇ ਇਹਦੀ ਸੰਭਾਵਨਾ ਨਹੀਂ, ਔਰ ਆਮ ਆਦਮੀ ਪਾਰਟੀ ਕੋਲੇ ਭਗਵੰਤ ਮਾਨ ਤੋਂ ਬਿਹਤਰ ਮੁੱਖ ਮੰਤਰੀ ਦਾ ਚਿਹਰਾ ਵੀ ਹਲੇ ਕੋਈ ਨਹੀਂ ਹੈ। ਸੋ ਭਗਵੰਤ ਮਾਨ ਨੂੰ ਹੀ ਤਕੜਾ ਕਰਨ ਦੀ ਜ਼ਰੂਰਤ ਹੈ, ਉਹਨੂੰ ਅੱਗੇ ਚਿਹਰਾ ਬਣਾ ਕੇ ਰੱਖਣ ਦੀ ਜ਼ਰੂਰਤ ਹੈ ਔਰ ਭਗਵੰਤ ਮਾਨ arvind kejariwal ਨੂੰ ਤਕੜਾ ਕਰ ਸਕਦੇ ਨੇ ਪਾਰਲੀਮੈਂਟ 'ਚ। ਜਿਵੇਂ ਪਹਿਲਾਂ ਭਗਵੰਤ ਮਾਨ ਪਾਰਲੀਮੈਂਟ 'ਚ ਸੀ, ਉਹ ਭੂਮਿਕਾ ਹੁਣ arvind kejariwal ਨੂੰ ਨਿਭਾਉਣੀ ਪੈਣੀ ਹੈ। ਪਹਿਲਾਂ ਭਗਵੰਤ ਮਾਨ ਪਾਰਲੀਮੈਂਟ 'ਚ ਸੀ, ਕੱਲਾ ਭਗਵੰਤ ਮਾਨ ਹੀ BJP ਦੀ ਸਰਕਾਰ ਦੇ ਖਿਲਾਫ ਇੱਕ ਅਭਿਆਨ ਚਲਾਉਂਦੇ ਸੀ ਔਰ ਆਪਣੀ ਗੱਲ ਰੱਖਦੇ ਸੀ।
ਬਿਲਕੁਲ 19 ਚ ਇਕੱਲੇ ਸੀ, ਬਿਲਕੁਲ।
ਉਸੇ ਤਰ੍ਹਾਂ ਹੁਣ ਭਗਵੰਤ ਮਾਨ ਮੁੱਖ ਮੰਤਰੀ ਹੈ ਤੇ ਕੇਜਰੀਵਾਲ ਨੂੰ ਪਾਰਲੀਮੈਂਟ ਦੇ ਵਿੱਚ ਥਾਂ ਲੈਣੀ ਚਾਹੀਦੀ ਹੈ, ਤਾਂ ਕਿ ਆਮ ਆਦਮੀ ਪਾਰਟੀ ਇੱਕ ਚੰਗੀ ਵਿਰੋਧੀ ਧਿਰ ਦੀ ਭੂਮਿਕਾ ਦੇ ਤੌਰ ਦੇ ਵਿੱਚ ਦੇਸ਼ ਦੇ ਵਿੱਚ ਅੱਗੇ ਵਧ ਸਕੇ।
ਜੀ ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਨਾਲ ਅਗਰ ਅਸਹਿਮਤ ਹੈ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।